ਛੰਨੀ ਦੀ ਜ਼ੁਲਫ ਲਾ ਦੀ।
ਦੇਖਿਆ?
ਸਾਡੇ ਮੈਡਮ ਨੇ।
ਰੰਗ ਲੋਕ ਉਹੀ ਸਲੂਨਾਂ 'ਚ ਜਾ ਕੇ ਰੰਗ ਕਰਾਉਂਦੇ ਫਿਰਦੇ ਆ, ਪੂਰੇ ਲਾਲ ਵਾਲ ਕਰਾਉਂਦੇ ਆ ਵਾਲ।
ਇਹ ਆਪਦੀ ਸੱਸ ਨੂੰ ਐ ਜਦੋਂ ਤੀਆਂ ਆਇਆ ਕਰਨਗੀਆਂ ਨਾ, ਆਦੇ ਵਿਆਹ ਤੋਂ ਬਾਅਦ ਤੀਆਂ ਚ ਐ ਤਿਆਰ ਕਰਕੇ ਨਾਲ ਲੈ ਕੇ ਜਾਇਆ ਕਰੂ ਹੈਂ। ਉੱਥੇ ਫਿਰ ਸੱਸ ਦੇ ਬਾਰੇ ਕਰੂ,
ਆ ਕੀ ਬਣਾ
ਕਾਮਲੀ ਬਣਾਤਾ ਮੈਨੂੰ।
ਬੜੇ ਉਹ ਨੀ ਜਿਹੜੇ ਉਧਰਲੇ ਕੇਣੀਆਂ ਵਾਲੇ ਹੁੰਦੇ ਆ, ਉਹ ਮੂੰਹ ਐ ਲੱਗਣ ਲੱਗਦਾ ਤੈਨੂੰ ਮਾੜਾ ਜਿਹਾ।
ਹਾਏ ਮੈਂ ਖੜ ਜਾਓ, ਮੱਥੇ ਤੇ ਵੀ ਲੱਗ ਸਕਦੇ ਆ।
ਲੈ ਹਾਏ ਨੀ।
ਆ ਦੇਖੋ।
ਇਹ ਤਾਂ ਗੋਰੀਆਂ ਜਿਹੀਆਂ।
ਹੋਰ ਕਿਹੜੀਆਂ ਤੀਆਂ ਚ ਚੱਲੀਏ ਹੁਣ ਹੈ?
ਹੁਣ ਤਾਂ ਪਾਸਪੋਰਟ ਤੇ ਵੀਜ਼ਾ ਲਵਾਉਣਾ ਪੈਣਾ, ਬਾਹਰਲੀਆਂ ਤੀਆਂ 'ਚ ਜਾਏਂਗੀ, ਇੱਧਰ ਤਾਂ ਤੈਨੂੰ ਕਿਸੇ ਨੇ
ਜਲੂਸ ਕੱਢਤਾ ਮੇਰਾ, ਚੱਕ।
ਕਾਂਟੇ ਵੀ ਪੈ ਸਕਦੇ ਆ ਗਏ।
ਲੈ।
ਚੱਕ ਲਾ।
ਸਾਰਾ ਕੁਛ ਹੀ ਹਾਂ।
ਹਾਰ ਵੀ ਪੈ ਸਕਦੇ ਇਹਨਾਂ ਦਾ।
ਬਸ ਇਹ ਜਿਹੇ ਕੱਸ ਦੀ ਹਾਰ ਪਾਏਂਗੀ, ਬਾਕੀ ਤਾਂ ਪਤਾ ਹੀ ਹੈ ਤੂੰ। ਚੱਲ।
ਕਣੀਆਂ ਔਨ the ਵੇ ਹੋ ਗਈਆਂ, ਛੇਤੀ ਛੇਤੀ ਸੀਨ ਲਾ ਲਓ।
ਚਲੋ ਲੈ ਸੱਚ ਯਾਰ, ਮੈਂ ਕਿਹਾ ਕਿਹੜੇ ਫਲੋ ਚ ਸੀ, ਮੇਰਾ ਫਲੋ ਤੋੜਦਾ ਪ੍ਰੀਤ ਬਾਈ।
ਮੈਂ ਕਿੱਥੋਂ
ਇੱਧਰ ਕਰ, ਬੰਦ ਕਰ।
ਗਿਆ ਆਰਟਿਸਟ ਦਾ ਵੱਡੇ ਦਾ।
ਚੱਲ ਕੀ ਗੱਲ ਤੈਂ ਕਿਹਾ ਸੀਗਾ ਕਿਹਦਾ? ਮਰ ਜਾਓ ਤੁਸੀਂ।
ਆਣੀ ਸੁਣਾ ਦੇ ਹੁਣ, ਮੈਂ ਕੀ ਕਰਾਂ, ਮੈਨੂੰ ਪਤਾ ਪੱਚੀ ਜਾਂਦੇ ਵੀ।
ਚਲੋ।
ਚੱਲ।
ਮਾਂ ਦੀ ਚੁੱਪ ਕਰ ਦੇ ਹੁਣ।
1 2 3 ਸਟਾਰਟ।
ਉਧਰ ਜਾਂਦੀ ਹੋਵੇ। ਐਨ ਕੋ ਦੇਖੋ ਦੀ ਕਿੱਧਰ ਨੂੰ ਜਾਂਦੀ।
ਦਰ ਫੱਟੇ ਮੂੰਹ ਛੱਡੇ ਸਾਰੇ।
2 ਮਿੰਟ ਰੁਕ ਜਾ, ਆੜਦੀ ਨਹੀਂ ਇਹਦਾ।
ਉਹ ਤਾਂ ਮੇਰੇ ਗਲ 'ਚ ਖੁਰਕ ਹੁੰਦੀ ਸੀ।
ਮੈਂ ਮਨਾ ਕਰਿਆ ਸੀ ਵੀ ਤੈਨੂੰ ਤਾਂ ਜਮੀ ਨਹੀਂ ਦੱਸਣਾ। ਪਤਾ ਕੀ ਆ, ਹੁਣ ਨਾ ਭੂਆ ਕੋਲੇ ਤੂੰ ਗੱਲ ਨਾ ਕਰੀ, ਤੈਨੂੰ ਪਤਾ ਹੀ ਆ, ਮੁੜ ਕੇ ਮੈਨੂੰ ਬੋਲੂਗਾ ਉਹ। ਕੱਟ ਕਰੀ ਬਣੇ ਦੁਬਾਰਾ।
ਉਹ ਜ਼ਰੂਰ ਜਗੜਤਾ।
ਦੁਬਾਰਾ ਲਾਈ। ਭਾਬੀ, ਮੈਨੂੰ ਤਾਂ ਨਾ ਭੂਆ ਨੇ ਮਨਾ ਕੀਤਾ ਸੀ ਵੀ ਤੈਨੂੰ ਤਾਂ ਜਮੇ ਨਹੀਂ ਦੱਸਣਾ, ਪਰ ਕੀ ਕਰਾਂ, ਹੁਣ ਸਿਰ ਤੋਂ ਪਾਣੀ ਉੱਪਰ ਲੰਘ ਗਿਆ, ਤਾਂ ਕਰਕੇ ਮੈਨੂੰ ਦੱਸਣਾ ਪੈ ਗਿਆ। ਭਾਬੀ ਬਣ ਕੇ ਨਾ ਭੂਆ ਕੋਲੇ ਗੱਲ ਨਾ ਕਰੀ, ਤੈਨੂੰ ਪਤਾ ਨਾਲ ਤਾਂ ਗਾਲਾਂ ਕੱਢੂ ਨਾਲੇ ਛਿੱਤਰ ਮਾਰੂ।
ਖੜ ਜਾ ਜੈਸੇ ਤੂੰ ਨੀਵੀਂ ਪਾਈ ਬੈਠਾ ਹੈ, ਤੂੰ ਵਿੱਚ ਹੈਗਾ, ਉਧਰ ਜਾ ਕੇ ਹੋਰ।
ਦੁਬਾਰਾ ਕਰਾਂ?
ਚੱਲ ਦੁਬਾਰੇ, ਉਹਦੇ ਵੀ ਨੀਚੇ ਆ ਉੱਪਰ ਸਿਰ ਕਰਕੇ। 1 2 3 ਸਟਾਰਟ।
ਭਾਬੀ, ਮੈਨੂੰ ਤਾਂ ਨਾ ਭੂਆ ਨੇ ਜਮਾ ਮਨਾ ਕਰਿਆ।
ਆਇਆ ਤੂੰ ਲੰਘ ਜਾ।
ਭਾਬੀ, ਭੂਆ ਦਾ ਨਾ ਬਾਹਲੀ ਦਲੇਰ ਆ, ਸਹੁੰ ਮਾਰੇ ਲੱਗੇ।
ਸੌ ਮਾਰਾ ਲੱਗੇ।
ਗਲਤ ਕਰ।
ਕੋਈ ਵੱਧ ਬੋਲ ਲੈਂਦਾ ਉਹ ਭਾਬੀ।
ਉਹੀ ਚਲਾਉਣੀ, ਇੱਕ ਅੱਧਾ ਡਾਇਲੋਗ ਅਸੀਂ ਚਲਾ।
ਫਿਰ ਉਹਦਾ ਨਾ ਹੁਣ ਵਿੱਚ ਹੋ ਗਿਆ।
ਉਹ ਭਾਬੀ, ਤੂੰ ਤਾਂ ਹੁਣ ਆ ਕੇ ਦੇਖਣ ਲੱਗੀ ਆ, ਅਸੀਂ ਤਾਂ ਕਿਹੜੇ ਵੇਲਿਆਂ ਦੇ ਇੱਥੇ ਹੁੰਦੇ ਆ, ਉਦੋਂ ਦੇ ਦੇਖੀ ਜਾਂਦੇ ਆ, ਇਹਦੀ ਜ਼ਿੰਦਗੀ ਤਾਂ ਹੀ
ਭਾਬੀ ਦੀ ਤਾਂ ਸਾਰੀ ਜ਼ਿੰਦਗੀ ਐ ਨਿਕਲੀ, ਜੈਸਪੋ ਰੱਖ ਸੀ ਜਦੋਂ ਫੁੱਫੜ ਤੁਰ ਗਿਆ ਸੀਗਾ। ਚਲੋ 1 2 3 ਸਟਾਰਟ।
ਭਾਬੀ, ਤੂੰ ਤਾਂ ਇੱਥੇ ਹੁਣ ਆਈ ਆ, ਅਸੀਂ ਤਾਂ ਛੋਟੇ ਛੋਟੇ ਹੁੰਦੇ ਦੇਖਦੇ ਆਏ ਆ। ਭੂਆ ਦੀ ਨਾ ਜ਼ਿੰਦਗੀ ਦੁੱਖਾਂ 'ਚ ਹੀ ਲੰਘੀ ਆ, ਤੇ ਭੂਆ ਉਦੋਂ ਦੀ ਬਹੁਤ ਦਲੇਰ ਆ ਜਦ ਦੀ ਫੁੱਫੜ ਦੀ ਡੈਥ ਹੋਈ ਆ।
ਜਿਵੇਂ ਕੋਈ ਪੈਰਾਗ੍ਰਾਫ ਨਹੀਂ ਸੁਣਾਉਂਦਾ।
ਕੀ ਆ ਗਈ?
ਤੁਸੀਂ ਮਨਪ੍ਰੀਤ ਜੀ ਕੀ ਕਹਿਣਾ ਚਾਹੋਗੇ?
ਇੱਕ ਮਿੰਟ, ਫਿਰ ਉਹ ਕਰ ਲੈਂਦੇ।
ਕੀ ਕਹਿਣਾ ਚਾਹੋਗੇ ਮਾਈਕਾਂ ਬਾਰੇ?
ਹਾਂ, ਉਹ ਦੇਖ।
ਮੈਂ ਮਾਈਕਾ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ। ਰੱਬ ਨੇ ਮੈਨੂੰ ਤਾਂ ਧੂਰਾ ਹੀ ਵੂਫਰ ਵੱਡੇ ਲਾ ਕੇ ਭੇਜਿਆ। ਮੈਨੂੰ ਤਾਂ ਮਾਈਕਾਂ ਦੀ ਲੋੜ ਵੀ ਨਹੀਂ ਹੁੰਦੀ, ਭਾਵੇਂ ਬਿਨਾਂ ਮਾਈਕਾਂ ਤੋਂ ਸੀਨ ਕਰਾ ਲਓ। ਇਹ ਮਾਈਕਾਂ ਚ ਉਲਝੇ ਰਹਿੰਦੇ ਆ।
ਹੁਣ 0 ਡੀਬੀ ਕਰਕੇ ਦੇਖ, ਇੱਕ ਵਾਰ ਮਾੜਾ ਦੇਖ ਲੈ।
0 ਡੀਬੀ ਤੇ ਕਿਆ?
ਚੈੱਕ ਤਾਂ ਕਰ ਲਈ, ਆਪਾਂ ਕਿਹੜਾ ਕੋਈ ਉਹ ਕਰ ਰਹੇ ਆ। ਤੁਸੀਂ ਬੋਲੋ।
Hello hello hello.
Hello ਨਹੀਂ ਯਾਰ, ਤੇਰਾ ਰੰਗ ਦੱਸ ਕਿਉਂ ਤੂੰ ਅੱਜ ਲਾਲ ਜਿਹਾ ਕਰੀ ਫਿਰਦਾ?
ਇਹ ਫੇਅਰ ਐਂਡ ਲਵਲੀ ਲਾਈ ਤਾਂ ਹੈ।
ਲਾ ਕੇ ਆਉਂਦਾ ਇਹ ਗੱਲਾਂ ਤੇ।
ਕੁਛ ਨਹੀਂ ਲਾਉਂਦਾ ਹੈਗਾ।
ਬਰਸ਼ ਐ, ਬਰਸ਼ ਵੱਡਾ ਸਾਰਾ ਐ। ਹਾਏ, ਮੈਂ ਤਾਂ ਕੱਚੀ ਖਾ ਜੂ ਇਹਨੂੰ।
ਢਿੱਡ ਦੁਖੂਗਾ।
ਹੁਣ ਸਹੀ ਆਈ ਹੈ।
ਵੀ ਜੀ ਤੁਸੀਂ ਰਾਤ ਮੈਨੂੰ ਕੱਲ ਕਿਹਾ, ਮੈਨੂੰ ਤਾਂ ਪਤਾ ਨਹੀਂ, ਤੁਸੀਂ ਕਿਹਾ ਵੀ 21 ਦੇ ਕਰ ਦੇ, ਮੈਂ 21 ਦੇ ਕਰਤੀ ਉਹਦੀ।
ਨਹੀਂ ਨਹੀਂ ਭਾਈ, ਮੈਨੂੰ ਪਹਿਲਾਂ ਕਿਸੇ ਨੇ ਦੱਸਿਆ ਸੀ ਮਾਈਨਸ ਕਰ। ਹੁਣ ਤੂੰ ਕਿੰਨੇ ਤੇ ਕਰੀਏ? ਮੈਂ
ਹੁਣ ਮੈਂ 0 ਦੇ ਕਰਤੀ ਜਮਾਂ, ਡੀਬੀ 0 ਆ। ਆ ਦੇ, ਆਹ ਲਿਖਿਆ ਮੈਂ ਲਾ ਲਾ ਸਾਰਿਆਂ ਨੂੰ ਦੇਖ ਲਾ ਕੌਣੀ ਜੀ।
ਮਨਪ੍ਰੀਤ।
ਸੋਨੂੰ ਆਉਂਦਾ ਉਹਦਾ ਨਾ।
ਕੀ ਨਾਂ ਰੱਖਿਆ ਮਨਪ੍ਰੀਤ ਉਹਦਾ?
ਬੱਲੂ।
ਨਾਮਕਰਨ ਕਰਤਾ ਉਹਦਾ ਵਿਚਾਰੇ ਦਾ ਵੀ ਜਵਾਕ ਦਾ।
ਜਿਹੜਾ ਸਾਡੇ ਕੋਲੇ ਜੀ ਕੈਮਰਾਮੈਨ ਆਉਂਦਾ, ਉਹ ਬੱਲੂ ਰਾਮਗੜੀਆ ਦਾ ਭਾਈ ਲੱਗਦਾ। ਮੰਨ ਲਓ ਵੀ ਸ਼ਕਲ ਉਹਨਾਂ ਦੀ ਸੇਮ ਜੀ ਲੱਗਦੀ ਹੈ ਥੋੜੀ ਥੋੜੀ, ਬਾਤ ਹੀ ਬਾਲੀ ਵੀ ਨਹੀਂ, ਪਰ ਮੈਨੂੰ ਤਾਂ ਲੱਗਦੀ ਹੁੰਦੀ ਹੈ ਸੇਮ। ਤੇ ਉਹਦਾ ਨਾਮ ਮੈਂ ਬੱਲੂ ਹੀ ਰੱਖਤਾ, ਉਹਦਾ ਨਾਮ ਸੋਨੂ ਆ ਵਿਚਾਰੇ ਦਾ, ਤੇ ਸਾਰੇ ਮੇਰੇ ਮਗਰ ਲੱਗ ਕੇ ਉਹਨੂੰ ਬੱਲੂ ਹੀ ਕਹਿਣ ਲੱਗ ਪਏ।
ਨਵਾਂ ਨਾਮ ਦੇਤਾ ਉਹਨੂੰ।
ਨਵਾਂ ਨਾਮ ਦਿੱਤਾ ਉਹਨੂੰ ਆਪਾਂ।
ਇਹ ਤੋਂ ਬਾਅਦ ਸਿੰਦਰ ਬੇਬੇ ਨੂੰ ਬੈਠਾ ਰਹਿ, ਹੁਣ ਠੀਕ ਹੋ ਕੇ ਜਾਏਗਾ, ਫਿਰ ਠੀਕ ਹੀ ਨਹੀਂ ਹੋਣਾ। ਸਿੰਦਰ ਬੇਬੇ ਫੋਨ ਤੇ ਗੱਲ ਕਰਕੇ ਘਬਰਾ ਜਾਂਦੇ ਆ। ਕੋਈ ਨਾ ਮੈਂ
ਬਈ ਮੀਂਹ ਕਿੰਨਾ ਕੁ ਸੀ? ਕਿੰਨਾ ਕੁ ਮੀਂਹ ਸੀ?
ਕਿਸੇ ਦਾ
ਭੱਜ ਗਿਆ ਜੀ ਸਾਰਾ ਮੈਂ। ਚੱਪਾਂ ਦੇ ਕਿੰਨੀਆਂ ਗੰਦੀਆਂ ਹੋਈਆਂ ਪਈਆਂ ਮੇਰੀਆਂ।
ਹਿਸਾਬ ਕਰਨਾ।
ਆ।
ਮੈंने ਨਾੜਾ ਦੇਖ ਲੈ ਤੀਵੀਆਂ ਵਲੌਗ ਵਾਲਿਓ।
ਹਾਂ ਦੇਖ।
ਲਓ ਬਈ, ਆ ਜਾਓ।
ਮੇਰੀ ਪੂਜਾ ਭੈਣ ਹੈ ਛੋਟੀ ਜੀ ਵਿਚਾਰੀ, ਉਹ ਐਂ ਛੋਟੀ ਜੀ।
ਪ੍ਰੀਤ ਬਾਈ।
ਹਾਂ ਜੀ।
ਲੈ ਕੱਟ ਕਰ।
ਟੀ ਸ਼ਰਟ ਦੇਖੀ ਕਿੱਡੀ ਪਾਈ।
ਹਾਂ।
ਮੈਂ ਬਾਕੀ ਬਣਾ ਰਹੇ ਤੇ ਕਾਹਨੂੰ
ਨਹੀਂ ਨਹੀਂ, ਆ ਜਾ, ਅਸੀਂ ਕਰਦੇ ਆ ਬਈ, ਬਸ ਨਿਬੇੜ ਆ ਜਾ।
ਟੀ ਸ਼ਰਟ ਤਾਂ ਏਡੀ ਪਾਈ ਹੈ।
ਮੈਂ ਖੁੱਲੇ ਜਿਹਾ ਪਾਉਂਦਾ ਬਣੇ ਮੇਰੀ ਵੀ।
ਪ੍ਰੀਤ ਬਾਈ, ਸੀਨ ਸਮਝਾ ਕੇ।
ਖੁੱਲੀਆਂ ਤਾਂ ਮੰਨਦੇ, ਖੁੱਲੀਆਂ ਇੱਥੋਂ ਹੁੰਦੀਆਂ ਨੇ ਆਏ ਥੋੜੀ ਥੱਲੇ ਨੂੰ।
ਚੱਲ ਇੱਕ ਮਿੰਟ।
ਅਜੇ ਮੇਰੇ ਕੱਛੇ ਦੇ ਮੈਂ ਤਾਂ ਪਾ ਕੇ ਆਉਂਦਾ, ਮੇਰੇ ਤਾਂ ਏਡੇ ਏਡੇ ਵੱਡੇ ਵੱਡੇ।
ਸੁਣ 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 ਸੁਣ, ਇੱਥੇ ਮੰਮੀ ਤੇ ਪ੍ਰਿੰਸ ਆਪਸ ਵਿੱਚ ਗੱਲਾਂ ਕਰਦੇ ਆ।
ਅੱਗੇ ਸੀਨ ਹੈਗਾ ਕੋਈ?
ਅੱਛਾ, ਆਪ ਦੇਣਾ ਠੀਕ ਹੈ ਭੂਆ, ਮੈਂ ਹੁਣ ਜਾ ਕਿਹੜਾ ਨਾਂ ਗਾ ਦਿੰਦੀ।
ਹਾਂ।
ਮੈਨੂੰ ਗਾਣਾ ਹੀ ਨਹੀਂ ਆਉਂਦਾ ਨਾ ਇਹ।
ਇੰਨੇ ਟੱਪਾ ਗਾਉਣਾ ਸੀ।
ਫਿਲਮ ਵਾਲਾ ਸੀਨ ਲਿਆ ਵੱਡੀਆਂ ਵਾਲਾ। ਓਏ ਇਹਨੇ ਚੱਕ ਕੇ ਮੈਂ ਸੀਨ ਇਹਨੇ ਚੱਕ ਕੇ ਪਰੇ ਦੱਸ, ਮੈਂ ਸੈੱਟ ਕਰਿਆ, ਫੇਰ ਖਿੱਚ ਕੇ ਲੈ ਗਈ ਪਰੇ ਨੂੰ।
ਪਹਿਲਾਂ ਮੂੰਹ ਨਹੀਂ ਸੀ।
ਜੇ ਤੈਨੂੰ ਵੱਡੀਆਂ
ਆ ਇੱਥੇ ਲੁਕੀ ਗਿਆ ਸੀ।
ਉਹ ਨਹੀਂ, ਉਹ ਜਾਣ ਕੇ ਪਿੱਛੇ ਕਰਕੇ ਲੈ ਗਿਆ ਇਹਦਾ। ਤੇਰਾ ਫੇਸ ਹੀ ਉਧਰ ਨੂੰ ਸੀ।
ਮੰਮੀ ਤੇ ਪ੍ਰਿੰਸ ਬੈਠੇ ਆਪਸ ਵਿੱਚ ਗੱਲਾਂ ਕਰਦੇ ਆ। ਪ੍ਰਿੰਸ ਭਾਈ ਹੁਣ ਆਪਣਾ ਸੀਨ ਹੈ ਦੋਨਾਂ ਦਾ, ਆਪਣਾ ਦੋਨਾਂ ਦਾ ਛੋਟਾ
ਮੇਰੇ ਤਾਂ ਪੱਗ ਨਹੀਂ ਬੰਨੀ ਹੋਈ। ਫਿਰ ਤੁਸੀਂ ਆਹ ਕੱਢ ਲਓ ਤਾਂ ਆਪਾਂ ਕੱਢ ਹੀ ਲਵਾਂਗੇ ਇਹਨਾਂ ਨਾਲੇ ਨਿਬੇੜ।
ਹੱਸਦੀ ਵੀ ਆਈ ਆ।
ਲੈ ਦੇਖ ਲਾ, ਮੇਰੀ ਕਹਿੰਦੀ ਜੁੜਬਾ, ਬਸ ਕੁੜੀ ਐ ਮੇਰੀ ਜੁੜਬਾ।
ਮੈਂ ਕਿਹਦੇ ਕੋਲ ਇੱਕ ਹੋਰ ਦਿਓ ਮਨਪ੍ਰੀਤ, ਤੇਰੇ ਕੋਲ ਆ ਦੇ ਪਰ।
ਕਿ ਤੁਰਤ ਨੂਨ ਲਾ ਕੇ, ਨਿੰਬੂ ਲਾ ਕੇ ਖਵਾਵਾਂਗੇ ਤੇ ਬਸ ਤੁਸੀਂ ਪਹੁੰਚਣਾ ਕਿੱਥੇ ਆ? ਧੌਲੇ।
ਉੱਥੇ ਉੱਥੇ ਉੱਥੇ।
ਉਹਦਾ ਕਲਿੱਪ ਅੱਧਾ ਰਹਿ ਗਿਆ।
ਹਾਂ, ਅੱਧਾ ਰਹਿ ਗਿਆ ਮੇਰਾ।
ਤੈਨੂੰ ਮੈਂ ਮੇਰੇ ਤੋਂ ਲੈ ਲਈ ਤੂੰ।
ਜੇ ਤੁਹਾਨੂੰ ਮੇਰੀ ਸਮਝ ਨਹੀਂ ਆਈ, ਮੈਂ ਕਾਹਲੀ ਚ ਜ਼ਿਆਦਾ ਬੋਲ ਗਈ, ਤੇ ਤੁਸੀਂ ਪ੍ਰੀਤ ਬਾਈ ਨੂੰ ਫੋਨ ਲਾ ਸਕਦੇ ਹੋ ਤੇ ਇਹਦੇ ਤੋਂ ਸਾਰੀ ਗੱਲ ਪੁੱਛ ਸਕਦੇ ਹੋ ਵੀ ਉਹ ਕੀ ਬੋਲ ਗਈ ਤੇ ਕੀ ਨਹੀਂ ਬੋਲੀ।
ਠੀਕ ਹੈ ਜੀ।
ਦੋਨੇ ਬੈਠੇ ਆ।
ਹਾਂਜੀ ਹਾਂਜੀ।
ਮਾਂ ਫਾਸਲ ਦਾ ਦੇਣਾ। ਪ੍ਰੀਤ, ਗੱਲ ਸੁਣ ਬਈ ਹਨਾ।